ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਦੱਸਣ ਲੱਗੀ ਹਾਂ ਕਿ ਮਾਪੇ ਧੰਨ ਹੁੰਦੇ ਆ ਜੋ ਧੀਆਂ ਨੂੰ ਪਾਲਦੇ ਆ, ਐਡੀਆਂ ਐਡੀਆਂ ਕਰਦੇ ਆ, ਤੇ ਪਰ ਉਹ ਜਦੋਂ 25 ਸਾਲ ਦੀਆਂ ਪਾਲ ਕੇ ਕਰ ਦਿੰਦੇ ਆ, ਪਤਾ ਨਹੀਂ ਕੀ ਹੁੰਦਾ, ਰਾਹ ਜਾਂਦੇ ਜਾਂਦੇ ਮਿਲੇ, ਕਹਿ ਦਿੰਦੇ ਦਿਲਾਂ 'ਚ ਫੁੱਲ ਖਿਲੇ, ਉਹ ਗੱਲ ਹੋ ਜਾਂਦੀ ਹੈ ਵੀ ਦੋ ਚਾਰ ਦਿਨਾਂ ਦੇ ਝਾਕੇ ਨਾਲ ਹੀ ਕੁੜੀਆਂ ਹੋਰ ਪਾਸੇ ਚੱਲ ਪੈਂਦੀਆਂ, ਮਾਂ ਪਿਓ ਦੀ ਇੱਜ਼ਤ ਬਾਰੇ ਨਹੀਂ ਸੋਚਦੀਆਂ। ਇਸੇ ਤਰ੍ਹਾਂ ਇੱਕ ਲੜਕੀ ਜਦੋਂ ਰਾਤ ਨੂੰ ਜਾਣ ਲੱਗੀ ਤਾਂ ਉਹਦੀ ਮਾਂ ਨੂੰ ਕੁਛ ਪਤਾ ਸੀਗਾ। ਉਸ ਦੀ ਮਾਂ ਨੇ ਉਸੇ ਟਾਈਮ ਉਹਦੀ ਬਾਂਹ ਫੜੀ ਤੇ ਬਿਠਾ ਕੇ ਕਹਿਣ ਲੱਗੀ, "ਪੁੱਤ, ਮੇਰੀ ਗੱਲ ਸੁਣ ਲੈ, ਜਾ ਭਾਵੇਂ ਤੂੰ 100 ਵਾਰੀ ਜਾ, ਮੈਂ ਨਹੀਂ ਤੈਨੂੰ ਰੋਕਦੀ, ਪਰ ਮੇਰੀ ਇੱਕ ਗੱਲ ਸੁਣ ਕੇ ਜਾਈਂ।" ਉਸ ਨੂੰ ਬਿਠਾ ਲਿਆ। ਕਹਿੰਦੀ ਵੀ ਇੱਕ ਰਾਜਾ ਸੀਗਾ ਤੇ ਰਾਜੇ ਦਾ ਪੁੱਤਰ ਸੀਗਾ। ਜਦੋਂ ਰਾਜੇ ਨੇ ਆਪਦਾ ਪੁੱਤਰ ਵਿਆਹਿਆ ਤੇ ਉਸ ਦੇ ਘਰੇ ਵੀ ਜਦੋਂ ਨੂੰਹ ਰਾਣੀ ਆਈ, ਨੂੰਹ ਰਾਣੀ ਨੇ ਆ ਕੇ ਬਰਕਤਾਂ ਲਿਆਂਦੀਆਂ ਤੇ ਰਾਜਾ ਕਹਿੰਦਾ ਵੀ ਜੇਕਰ ਤੇਰੇ ਘਰੇ ਪੁੱਤਰ ਹੋਣਾ ਚਾਹੀਦਾ ਤੇ ਨਹੀਂ ਤਾਂ ਨਹੀਂ, ਜੇ ਤੇਰੇ ਘਰੇ ਕੁੜੀ ਹੋ ਗਈ ਤਾਂ ਮੈਂ ਨਹੀਂ ਰੱਖਣੀ ਗੀ, ਇਹ ਤੂੰ ਆਪਦਾ ਆਪ ਸੋਚਣਾ। ਤੇ ਉਹ ਕਿਤੇ ਬਦਕਿਸਮਤੀ ਨਾਲ ਉਹਦੇ ਕੁੜੀ ਹੋ ਜਾਂਦੀ ਆ ਤੇ ਰਾਜਾ ਇਹੀ ਕਲੇਸ਼ ਪਾ ਲੈਂਦਾ ਵੀ ਇਸ ਕੁੜੀ ਨੂੰ ਕਿਤੇ ਨਾ ਕਿਤੇ ਘੜੇ ਵਿੱਚ ਪਾ ਕੇ ਜਾਂ ਕਿਤੇ ਨਹਿਰ ਦੇ ਵਿੱਚ ਤਾਰ ਆਓ, ਜਿਵੇਂ ਮਰਜ਼ੀ ਕਰੋ, ਇਹ ਕੁੜੀ ਮੇਰੇ ਸਾਹਮਣੇ ਨਹੀਂ ਦਿਸਣੀ ਚਾਹੀਦੀ। ਤਾਂ ਉਹ ਜਦੋਂ ਉਸ ਤਰ੍ਹਾਂ ਕਰਨ ਲੱਗੇ ਤੇ ਉਹ ਕਹਿੰਦੇ ਵੀ ਹੁਣ ਰਾਜਾ ਤਾਂ ਇਹ ਕੁੜੀ ਨੂੰ ਮਾਰੂਗਾ, ਪਿਓ ਸਾਡਾ। ਤੇ ਉਹ ਸੋਚਣ ਲੱਗਿਆ ਤਾਂ ਵੀ ਮੈਂ ਕੀ ਕਰਾਂ। ਉਹਨੇ ਫਿਰ ਰਾਜਕੁਮਾਰ ਨੇ ਤੇ ਨਾਲ ਉਹਦੇ ਘਰ ਵਾਲੀ ਨੂੰ ਤੇ ਨਾਲ ਆਪਦੀ ਧੀ ਨੂੰ ਲੈ ਕੇ ਉਹ ਉੱਥੋਂ ਸਾਰਾ ਰਾਜ ਭਾਗ ਛੱਡ ਕੇ ਜੰਗਲਾਂ 'ਚ ਆ ਕੇ ਰਹਿਣ ਲੱਗ ਪਿਆ। ਜੰਗਲਾਂ 'ਚ ਰਹਿ ਕੇ ਔਖ ਸੌਖ ਕੱਟ ਕੇ ਉਹਨੇ ਆਪਦੀ ਧੀ ਪਾਲੀ। ਤੱਤੀਆਂ ਵਾਵਾਂ ਵਗੀਆਂ ਉਹਦੇ ਤੇ, ਜੋ ਵਗੀਆਂ, ਜਿਵੇਂ ਵੀ ਕੀਤਾ, ਪਰ ਉਸ ਨੇ ਆਪਦੀ ਧੀ ਪਾਲੀ। ਉਹ ਕੌਣ ਸੀ? ਉਹ ਬੇਟੀ ਤੇਰਾ ਬਾਪ ਸੀ, ਰਾਜਕੁਮਾਰ। ਤੂੰ ਐਂ ਸੋਚ ਵੀ ਜਿਸ ਪਿਤਾ ਨੇ ਆਪਦਾ ਰਾਜ ਭਾਗ ਛੱਡ ਕੇ ਆਪਣੀ ਧੀ ਦੀ ਖਾਤਰ ਜਿੰਦ ਜਾਨ ਲੈ ਕੇ ਆਪਦੀ ਉਸ ਜੰਗਲਾਂ ਵਿੱਚ ਰਹਿਣ ਲੱਗ ਗਿਆ, ਤੇ ਕੀ ਤੂੰ ਉਸ ਪਿਤਾ ਨੂੰ ਧੋਖਾ ਦੇ ਸਕਦੀ?
ਕਿ ਜਿਸ ਪਿਤਾ ਨੇ ਤੈਨੂੰ ਪਾਲਿਆ ਪਲੋਸਿਆ, ਆਪਦਾ ਪਿਓ ਵੀ ਛੱਡਤਾ, ਆਪਦੀ ਮਾਂ ਵੀ ਛੱਡਤੀ ਇਸ ਪਿੱਛੇ, ਤੇ ਐਡਾ ਰਾਜ ਭਾਗ ਰਾਜੇ ਦਾ ਛੱਡ ਕੇ ਉਹ ਜੰਗਲਾਂ 'ਚ ਆ ਕੇ ਤੈਨੂੰ ਪਾਲਣ ਦੀ ਖਾਤਰ ਰਿਹਾ, ਤੇ ਤੂੰ ਅੱਜ ਉਹ ਕੁਛ ਵੀ ਨਹੀਂ ਸਮਝ ਰਹੀ। ਅੱਜ ਤੂੰ ਆਪਦੇ ਆਪ ਉੱਥੋਂ ਜਾ ਰਹੀ ਆ। ਦੇਖ ਪੁੱਤ, ਮੇਰੇ ਵੱਲੋਂ ਤੂੰ ਜਾ, ਪਰ ਇਹ ਗੱਲਾਂ ਤੂੰ ਆਪਦੇ ਮਨ ਦੇ ਵਿੱਚ ਕੰਠ ਕਰ ਲਾ ਬਈ ਜਿਸ ਪਿਤਾ ਨੇ ਇੰਨੀ ਔਖ ਨਾਲ ਤੈਨੂੰ ਪਾਲਿਆ, ਤੂੰ ਅੱਜ ਉਹਨੂੰ ਛੱਡ ਰਹੀ। ਇੱਥੋਂ ਇਹੀ ਆ ਵੀ ਜਿਹੜੀਆਂ ਲੜਕੀਆਂ ਵੀ ਕਿੰਨੀ ਔਖ ਨਾਲ ਮਾਂ ਪਿਓ ਪਾਲ ਕੇ ਪੜ੍ਹਾਉਂਦੇ ਆ, ਲਿਖਾਉਂਦੇ ਆ, ਜਦੋਂ ਇੱਥੋਂ ਤੱਕ ਲੈ ਕੇ ਆਉਂਦੇ ਆ, ਉਹ ਮਾਂ ਪਿਓ ਦਾ ਤਾਂ 25 ਸਾਲ ਦਾ ਸੰਭਾਲਿਆ ਪਾਲਿਆ, ਉਹ ਤਾਂ ਇਹ ਸਮਝਦੀਆਂ ਨਹੀਂ, ਪਰ ਜਦੋਂ 2-4 ਮਿੰਟ ਕੋਈ ਇਹਨਾਂ ਨਾਲ 2-4 ਮਿੰਟ ਗੱਲਬਾਤ ਕਰ ਲੈਂਦਾ, ਉਹਦੇ ਨਾਲ ਉਹਦੇ ਮਗਰ ਮਿੰਟ ਵਿੱਚ ਦੀ ਲੱਗ ਜਾਂਦੀਆਂ। ਇਸ ਤੋਂ ਮੈਂ ਇਹੀ ਕਹਿੰਦੀ ਆ ਵੀ ਜਿੱਥੇ ਤੁਹਾਡਾ ਮਾਂ ਬਾਪ ਖੁਸ਼ ਆ, ਉੱਥੇ ਰਹੋ, ਆਪਦੇ ਘਰੋਂ ਭੱਜਣ ਦੀ ਕਿਰਪਾਲਤਾ ਨਾ ਕਰੋ। ਆਪਦੇ ਮਾਂ ਪਿਓ ਦੀ ਆਗਿਆ 'ਚ ਰਹੋ, ਜੋ ਘਰ ਉਹ ਲੱਭ ਕੇ ਦੇਣਗੇ, ਕੱਲ੍ਹ ਨੂੰ ਤੈਨੂੰ ਕੋਈ ਲਾਂਭਾ ਨਹੀਂ ਹੋਵੇਗਾ, ਉੱਥੇ ਜਾ ਕੇ ਤੇਰੀ ਮਦਦ ਵੀ ਕਰਨਗੇ। ਤੇ ਜੇ ਤੂੰ ਇਸ ਤਰ੍ਹਾਂ ਜਾਵੇਂਗੀ, ਉੱਥੇ ਤੇਰੇ ਮਾਂ ਪਿਓ ਨੇ ਤੈਨੂੰ ਘਰੋਂ ਕੱਢ ਦੇਣਾ, ਬੇਦਖਲ ਕਰ ਦੇਣਾ, ਤੇ ਇਸੇ ਤਰ੍ਹਾਂ ਤੂੰ ਧੱਕੇ ਖਾਂਦੀ ਰਹਿ ਜਾਏਂਗੀ। ਇਸ ਲਈ ਸਿਆਣੀਆਂ ਬਣੋ ਤੇ ਸਮਝਦਾਰ ਬਣੋ।